ਹਰ ਝੁੱਗੀ ਝੌਂਪੜੀ 'ਚ ਇੱਕ ਦੀਪਕ ਉੱਠਿਆ। ਤਾਂ ਹੋਰ ਕੁਛ ਨਹੀਂ ਤਾਂ ਮੈਂ ਕਹੂੰਗਾ ਅਣਖੀਲਾ ਪੰਜਾਬ, ਕਿਉਂਕਿ ਇੱਕ ਖਾਸ ਮਿਸ਼ਨ ਤੇ ਇਸ ਦੇਸ਼ 'ਚ ਆਇਆ। ਲਾਸ਼ਾਂ ਸਾਨੂੰ ਪੁਲਿਸ ਦਿੰਦੀ ਸੀ ਤੇ ਬਾਲਣ ਸਾਨੂੰ ਮਿਊਨਿਸਪਲ ਕਮੇਟੀ ਦਿੰਦੀ ਸੀ।
ਹਾਂਜੀ ਦੋਸਤੋ, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ ਸਭ ਦਾ ਸਵਾਗਤ ਹੈ ਆਪਣੇ channel Prabhjot Singh blood donor family N G O ਦੇ ਉੱਤੇ। ਵੈਸੇ ਤਾਂ ਆਪਣੇ ਸਿੱਖ ਇਤਿਹਾਸ ਦੇ ਵਿੱਚ ਬਹੁਤ ਵੱਡੇ ਵੱਡੇ ਯੋਧੇ, ਬਹੁਤ ਹੀ ਵੱਡੇ ਵੱਡੇ ਬਹਾਦਰ ਸਾਡੇ ਸਿੱਖ ਜਰਨੈਲ ਪੈਦਾ ਹੋਏ ਨੇ, ਪਰ ਅੱਜ ਦੀ ਵੀਡੀਓ 'ਚ ਅਸੀਂ ਇੱਕ ਦਲੇਰ ਸ਼ਖਸੀਅਤ ਦੀ ਗੱਲ ਕਰਨ ਜਾ ਰਹੇ ਹਾਂ, ਜਿਨ੍ਹਾਂ ਦਾ ਨਾਮ ਆ ਭਾਈ Jaswant Singh khalra ਜੀ। Jaswant Singh khalra ਜੀ ਵੱਲੋਂ ਕੀਤੇ ਗਏ ਜੋ ਵੀ ਕਰਮ, ਜੋ ਵੀ ਉਹਨਾਂ ਦੇ ਵੱਲੋਂ ਸਾਡੀ ਕੌਮ ਨੂੰ ਸਹਿਯੋਗ, ਉਹ ਅਸੀਂ ਅੱਜ ਦੀ ਵੀਡੀਓ 'ਚ ਦੱਸਾਂਗੇ। ਜੇਕਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਤੁਹਾਡੇ ਤੱਕ ਸਾਡੇ ਕੰਟੈਂਟ ਪਹੁੰਚ ਸਕਣ ਅਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਲੈਣਾ ਤਾਂ ਕਿ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ, ਕਿਉਂਕਿ ਸਾਡਾ ਇਕੱਲਾ ਚੈਨਲ ਇਹੋ ਜਿਹਾ ਆ ਜੋ ਬਿਲਕੁਲ ਸੱਚ ਦੇ ਤੱਥਾਂ ਦੇ ਉੱਤੇ ਗੱਲ ਕਰਦਾ ਆ, ਬਿਨਾਂ ਕੋਈ YouTube strike ਤੋਂ ਡਰੇ ਹੀ ਸਾਰੇ ਤੱਥ ਸੱਚ ਦੇ ਵਿੱਚ ਬੋਲਦਾ ਆ। ਦੋਸਤੋ, Jaswant Singh khalra ਜੀ ਦੀ ਬਾਇਓਗ੍ਰਾਫੀ ਬਾਰੇ ਬਹੁਤ ਹੀ ਘੱਟ ਸਿੱਖ ਭਾਈ ਸਾਡੇ ਜਾਣਦੇ ਨੇ, ਜਿਨ੍ਹਾਂ ਨੂੰ ਉਹਨਾਂ ਦੀ ਕੌਮ ਨੂੰ ਦੇਣ ਬਾਰੇ ਬਿਲਕੁਲ ਹੀ ਨਹੀਂ ਪਤਾ ਆ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਭਾਈ Jaswant Singh khalra ਜੀ ਦੇ ਬਾਰੇ ਸਾਰੀਆਂ ਗੱਲਾਂ ਉਹਨਾਂ ਦੇ ਮੂੰਹੋਂ ਸੁਣਾਂਗੇ ਅਤੇ ਉਹਨਾਂ ਨੂੰ ਪੂਰਾ ਵਿਸਤਾਰਪੂਰਵਕ ਅਸੀਂ ਆਪ ਵੀ ਦੱਸਾਂਗੇ ਕਿ ਉਹਨਾਂ ਦਾ ਕੀ ਕੀ ਸਾਡੀ ਕੌਮ ਲਈ ਯੋਗਦਾਨ ਹੈ। ਦੋਸਤੋ, ਵੀਡੀਓ ਬਹੁਤ ਜ਼ਿਆਦਾ ਰੋਮਾਂਚਕ ਹੋਣ ਵਾਲੀ ਆ ਅਤੇ ਵੀਡੀਓ ਨੂੰ ਆਪਣੇ ਬੱਚਿਆਂ ਤੇ ਦੋਸਤਾਂ ਤੇ ਸਿੱਖ ਭਾਈਆਂ ਨੂੰ ਸ਼ੇਅਰ ਕਰਨਾ ਨਾ ਭੁੱਲਣਾ, ਕਿਉਂਕਿ ਇਹ ਵੀਡੀਓ ਸੱਚ ਤੱਥਾਂ ਦੇ ਉੱਤੇ ਆਧਾਰਿਤ ਹੈ ਜੋ ਕਿ ਸਾਡੀ ਕੌਮ ਦੇ ਵਿੱਚ ਹੋਏ ਹਨ। ਵੀਡੀਓ ਦੀ ਸ਼ੁਰੂਆਤ ਆਪਾਂ ਇੱਥੋਂ ਦੀ ਕਰਦੇ ਹਾਂ।
Jaswant Singh khalra ਜੀ ਪੰਜਾਬ ਵਿੱਚ ਅੱਤਵਾਦ ਦੇ ਸਮੇਂ ਦੇ ਦੌਰਾਨ ਪੰਜਾਬ ਦੇ ਅੰਮ੍ਰਿਤਸਰ ਸ਼ਹਿਰ ਵਿੱਚ ਇੱਕ ਬੈਂਕ ਡਾਇਰੈਕਟਰ ਸਨ। ਆਪਰੇਸ਼ਨ ਬਲੂ ਸਟਾਰ, ਇੰਦਰਾ ਗਾਂਧੀ ਦੀ ਹੱਤਿਆ ਅਤੇ ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖ ਵਿਰੋਧੀ ਕਤਲੇਆਮ ਤੋਂ ਬਾਅਦ ਪੁਲਿਸ ਨੂੰ ਕਿਸੇ ਵੀ ਕਾਰਨ ਕਰਕੇ ਸ਼ੱਕੀ, ਜੋ ਵੀ ਬੰਦੇ ਤੇ ਸ਼ੱਕ ਹੁੰਦਾ ਸੀ, ਉਸ ਨੂੰ ਹਿਰਾਸਤ ਦੇ ਵਿੱਚ ਲੈਣ ਦਾ ਪੂਰਾ ਅਧਿਕਾਰ ਦੇ ਦਿੱਤਾ ਗਿਆ ਸੀ। ਜ਼ਾਹਰ ਤੌਰ ਤੇ ਉਹ ਸ਼ੱਕੀ ਲੋਕ ਜੋ ਕਿ ਪੁਲਿਸ ਦੀ ਨਿਗਾਹ ਦੇ ਵਿੱਚ ਅੱਤਵਾਦੀ ਸਨ ਅਤੇ ਪੁਲਿਸ ਦੇ ਉੱਤੇ ਨਿਰਹੱਥੇ ਸ਼ੱਕੀਆਂ ਨੂੰ ਨਾਟਕੀ ਗੋਲੀਬਾਰੀ ਵਿੱਚ ਮਾਰਨ ਅਤੇ ਕਤਲਾਂ ਨੂੰ ਛੁਪਾਉਣ ਲਈ ਹਜ਼ਾਰਾਂ ਹੀ ਲਾਸ਼ਾਂ ਨੂੰ ਸਾੜਨ ਦਾ ਦੋਸ਼ ਪੁਲਿਸ ਉੱਤੇ ਸੀ। ਅਤੇ ਦੂਜੇ ਪਾਸੇ Jaswant Singh khalra ਜੀ ਇੱਕ ਸਮੇਂ ਦੇ ਵਿੱਚ ਹੀ ਚਾਰ ਵੱਡੇ ਮਾਮਲਿਆਂ ਦੀ ਜਾਂਚ ਕਰ ਰਹੇ ਸਨ ਅਤੇ ਸਬੂਤ ਅਤੇ ਗਵਾਹ ਇਕੱਠੇ ਕਰਨਾ ਜਾਰੀ ਰੱਖ ਰਹੇ ਸਨ। ਇਹਨਾਂ ਮਾਮਲਿਆਂ ਵਿੱਚ ਮਹਿਲਾ ਦੀ ਹਿਰਾਸਤ ਵਿੱਚ ਹੱਤਿਆ, ਸੱਤ ਨਾਗਰਿਕਾਂ ਦੀ ਮੌਤ ਨਾਲ ਸੰਬੰਧਿਤ ਮਨੁੱਖੀ ਢਾਲ ਦਾ ਮਾਮਲਾ ਅਤੇ ਪੰਜਾਬ ਵਿੱਚ ਪੱਚੀ ਹਜ਼ਾਰ ਅਣਪਛਾਤੀਆਂ ਲਾਸ਼ਾਂ ਦਾ ਸੰਸਕਾਰ ਅਤੇ ਪੁਲਿਸ ਨੇ ਅੱਤਵਾਦੀ ਵਿਰੋਧੀ ਕਾਰਵਾਈ ਵਿੱਚ ਸਹਿਯੋਗ ਨਾ ਕਰਨ ਵਾਲੇ ਲਗਭਗ ਦੋ ਹਜ਼ਾਰ ਪੁਲਿਸ ਅਧਿਕਾਰੀਆਂ ਨੂੰ ਮਾਰ ਦਿੱਤਾ ਸੀ। ਅਤੇ ਕੇਂਦਰੀ ਜਾਂਚ ਬਿਊਰੋ, ਜੋ ਕਿ ਇੱਕ ਕੇਂਦਰੀ ਸਰਕਾਰ ਦੀ ਏਜੰਸੀ ਹੈ, ਉਸ ਨੇ ਵੀ ਇੱਕ ਸਿੱਟਾ ਕੱਢਿਆ ਕਿ ਪੁਲਿਸ ਨੇ ਇਕੱਲੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਦੋ ਹਜ਼ਾਰ ਸਤਾਨਵੇਂ ਲੋਕਾਂ ਨੂੰ ਗੈਰ ਕਾਨੂੰਨੀ ਢੰਗ ਦੇ ਨਾਲ ਸੰਸਕਾਰ ਕੀਤਾ ਗਿਆ ਸੀ।
ਸੁਪਰੀਮ ਕੋਰਟ ਦੁਆਰਾ ਹਵਾਲਾ ਦਿੱਤੇ ਗਏ ਸੀਬੀਆਈ ਜਾਂਚ ਰਿਕਾਰਡਾਂ ਦੇ ਅਨੁਸਾਰ, ਉਹ ਇੱਕ ਮਨੁੱਖੀ ਅਧਿਕਾਰ ਕਾਰਕੁਨ ਸੀ ਜੋ ਭਾਰਤ ਪੰਜਾਬ ਵਿੱਚ ਬਗਾਵਤ ਦੇ ਸਮੇਂ ਦੌਰਾਨ ਲਾਵਾਰਿਸ ਮਨੁੱਖੀ ਲਾਸ਼ਾਂ ਦੇ ਅਗਵਾ ਅਤੇ ਖਾਤਮੇ ਅਤੇ ਸੰਸਕਾਰ 'ਤੇ ਕੰਮ ਕਰ ਰਿਹਾ ਸੀ। ਅਦਾਲਤ ਨੇ ਦੇਖਿਆ ਕਿ ਪੁਲਿਸ ਅੱਤਵਾਦੀ ਹੋਣ ਦੇ ਬਹਾਨੇ ਨੌਜਵਾਨਾਂ ਨੂੰ ਖਤਮ ਕਰ ਰਹੀ ਹੈ ਅਤੇ ਬਿਨਾਂ ਰਿਕਾਰਡਾਂ ਦੇ ਉਹਨਾਂ ਦੀਆਂ ਲਾਸ਼ਾਂ ਦਾ ਨਿਪਟਾਰਾ ਕਰ ਰਹੀ ਸੀ। ਇੱਧਰ ਲਾਪਤਾ ਹੋਏ ਕੁਝ ਸਾਥੀਆਂ ਦੀ ਭਾਲ ਕਰਦੇ ਹੋਏ ਖਾਲੜਾ ਜੀ ਨੂੰ ਅੰਮ੍ਰਿਤਸਰ ਨਿਗਮ ਦੇ ਵਿੱਚ ਫਾਈਲਾਂ ਮਿਲੀਆਂ, ਜਿਨ੍ਹਾਂ ਵਿੱਚ ਉਹਨਾਂ ਲੋਕਾਂ ਦੇ ਨਾਮ ਸਨ ਅਤੇ ਉਹਨਾਂ ਲੋਕਾਂ ਦੇ ਉਮਰ ਪਤੇ ਸਨ ਜਿਨ੍ਹਾਂ ਨੂੰ ਪੁਲਿਸ ਦੁਆਰਾ ਮਾਰਿਆ ਗਿਆ ਸੀ ਅਤੇ ਬਾਅਦ ਦੇ ਵਿੱਚ ਸਾੜ ਦਿੱਤਾ ਗਿਆ ਸੀ। ਹੋਰ ਖੋਜਾਂ ਨੇ ਪੰਜਾਬ ਦੇ ਤਿੰਨ ਹੋਰ ਜ਼ਿਲ੍ਹਿਆਂ ਦੇ ਵਿੱਚ ਕੇਸਾਂ ਦਾ ਖੁਲਾਸਾ ਕੀਤਾ, ਜਿਸ ਨਾਲ ਸੂਚੀ ਵਿੱਚ ਹਜ਼ਾਰਾਂ ਦਾ ਹੀ ਵਾਧਾ ਹੋ ਗਿਆ ਸੀ।
ਰਾਸ਼ਟਰੀ ਮਨੁੱਖੀ ਅਧਿਕਾਰ ਕਮਿਸ਼ਨਰ ਨੇ ਕੁਝ ਪਛਾਣੀਆਂ ਗਈਆਂ ਲਾਸ਼ਾਂ ਦੀ ਸੂਚੀ ਜਾਰੀ ਕੀਤੀ, ਜਿਨ੍ਹਾਂ ਲਾਸ਼ਾਂ ਦਾ ਪੁਲਿਸ ਵੱਲੋਂ ਜ਼ਿਲ੍ਹਾ ਅੰਮ੍ਰਿਤਸਰ, ਮਜੀਠਾ ਅਤੇ ਤਰਨਤਾਰਨ ਦੇ ਵਿੱਚ ਜੂਨ ਉੱਨੀ ਸੌ ਚੁਰਾਸੀ ਅਤੇ ਦਸੰਬਰ ਉੱਨੀ ਸੌ ਚੁਰਾਨਵੇਂ ਦੇ ਵਿਚਕਾਰ ਸੰਸਕਾਰ ਕੀਤਾ ਗਿਆ ਸੀ। ਭਾਰਤ ਦੀ ਸੁਪਰੀਮ ਕੋਰਟ ਅਤੇ ਭਾਰਤ ਦੀ ਰਾਸ਼ਟਰੀ ਮਨੁੱਖੀ ਅਧਿਕਾਰ ਕਮਿਸ਼ਨ ਨੇ ਇਸ ਡੇਟਾ ਦੀ ਵੈਧਤਾ ਦੀ ਪੁਸ਼ਟੀ ਕੀਤੀ।
ਇਸ ਤੋਂ ਬਾਅਦ Jaswant Singh khalra ਜੀ ਜਦੋਂ ਇਹ ਤਫਤੀਸ਼ ਨੂੰ ਅੱਗੇ ਲੈ ਕੇ ਚੱਲਦੇ ਨੇ, ਤਾਂ ਉਹਨਾਂ ਦੀ ਖੋਜ ਦੇ ਅਨੁਸਾਰ ਉਹ ਦੇਖਦੇ ਨੇ ਕਿ ਇਹ ਲਾਸ਼ਾਂ ਵਿੱਚੋਂ ਜੋ ਵੀ ਲਾਸ਼ਾਂ ਸਨ, ਉਹਨਾਂ ਵਿੱਚੋਂ ਪੰਦਰਾਂ ਸਾਲ ਦੇ ਬੱਚੇ ਅਤੇ ਬੀਬੀਆਂ ਵੀ ਸ਼ਾਮਿਲ ਸਨ, ਜਿਨ੍ਹਾਂ ਵਿੱਚੋਂ ਮਾਤਾ ਗੁਰਨੇਜ ਕੌਰ, ਜਿਨ੍ਹਾਂ ਦੇ ਪੁੱਤਰ ਬਾਬਾ ਮਾਨੋਜਰ ਸੀ, ਉੱਥੇ ਹੀ ਬੀਬੀ ਮਹਿੰਦਰ ਕੌਰ ਜੀ, ਜਿਨ੍ਹਾਂ ਦਾ ਪੁੱਤਰ ਬਾਬਾ ਪਰਮਜੀਤ ਪੰਜਵੜ ਜੀ ਸਨ। ਉੱਥੇ ਹਰਮਿੰਦਰ ਸਿੰਘ ਸੁਲਤਾਨ ਘਰ ਦੇ ਚਾਚੇ ਬਾਬਾ ਪਿਆਰਾ ਸਿੰਘ ਦੀ ਵੀ ਲਾਸ਼ ਸ਼ਾਮਿਲ ਸੀ। Jaswant Singh khalra ਜੀ ਇਸ ਤੋਂ ਬਾਅਦ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਰੁਖ ਕਰਦੇ ਹਨ। ਉਹਨਾਂ ਲਾਸ਼ਾਂ ਦੀ ਪੁਸ਼ਟੀ ਕਰਨ ਨੂੰ ਕਹਿੰਦੇ ਹਨ, ਕਿਉਂਕਿ ਉਹ ਚਾਹੁੰਦੇ ਸਨ ਕਿ ਉਹ ਹਰ ਇੱਕ ਪਰਿਵਾਰ ਨੂੰ ਇਹ ਦੱਸ ਸਕਣ ਕਿ ਉਹਨਾਂ ਦੇ ਪੁੱਤ ਹੁਣ ਦੁਨੀਆ ਨੂੰ ਅਲਵਿਦਾ ਕਹਿ ਚੁੱਕੇ ਹਨ ਅਤੇ ਜੋ ਵੀ ਉਹਨਾਂ ਦੇ ਪਰਿਵਾਰ ਹਨ, ਉਹਨਾਂ ਦੀ ਆਤਮਿਕ ਸ਼ਾਂਤੀ ਲਈ ਅੰਤਿਮ ਅਰਦਾਸ ਦਾ ਕਾਰਜ ਕਰ ਲੈਣ, ਕਿਉਂਕਿ ਇਹ ਸਾਡੇ ਧਰਮਾਂ ਦੀ ਰਿਵਾਇਤ ਹੈ। ਕਿਉਂਕਿ ਜਦੋਂ ਵੀ ਅਸੀਂ ਪੁੱਤ ਮੰਗਦੇ ਹਾਂ, ਉਦੋਂ ਵੀ ਅਸੀਂ ਅਰਦਾਸ ਦੇ ਨਾਲ ਮੰਗਦੇ ਹਾਂ। ਜਦੋਂ ਵੀ ਪੁੱਤ ਨੂੰ ਤੋਰਦੇ ਹਾਂ, ਤਾਂ ਉਹ ਵੀ ਅਸੀਂ ਅਰਦਾਸ ਦੇ ਨਾਲ ਹੀ ਤੋਰਦੇ ਹਾਂ। ਇਸ ਤੋਂ ਬਾਅਦ Jaswant Singh khalra ਜੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਤੋਂ ਇਹ ਮੰਗ ਕਰਦੇ ਹਨ, ਕਿਹੜੇ ਘਰ ਦਾ ਕਿਹੜਾ ਦੀਵਾ ਬੁਝ ਚੁੱਕਾ ਹੈ, ਉਸ ਦੀ ਸਾਨੂੰ ਪੂਰੀ ਦੀ ਪੂਰਾ ਵੇਰਵਾ ਦੇ ਦਿਓ, ਤਾਂ ਜੋ ਅਸੀਂ ਉਹਨਾਂ ਦੇ ਪਰਿਵਾਰਾਂ ਨੂੰ ਵੀ ਦੱਸ ਸਕੀਏ ਕਿ ਉਹਨਾਂ ਦੇ ਬੱਚੇ ਇਸ ਦੁਨੀਆ 'ਚ ਨਹੀਂ ਹਨ, ਉਹਨਾਂ ਦੇ ਬੱਚੇ ਨੂੰ ਕਿਹੜੇ-ਕਿਹੜੇ ਸ਼ਮਸ਼ਾਨ ਘਾਟ ਦੇ ਵਿੱਚ ਦਹਨ ਕੀਤਾ ਗਿਆ ਹੈ। ਕਿਉਂਕਿ ਸਰਕਾਰੀ ਨਿਯਮਾਂ ਦੇ ਅਨੁਸਾਰ ਜਦੋਂ ਵੀ ਕਿਸੇ ਲਾਵਾਰਿਸ ਲਾਸ਼ ਨੂੰ ਫੂਕਿਆ ਜਾਂਦਾ ਹੈ, ਤਾਂ ਉਹਦੇ ਕੱਪੜੇ, ਉਹਦੀ ਸਮਾਨ ਅਤੇ ਉਹਦੀ ਫੋਟੋਆਂ ਨੂੰ ਉਦੋਂ ਤੱਕ ਨਹੀਂ ਖਤਮ ਕੀਤਾ ਜਾਂਦਾ, ਜਦੋਂ ਤੱਕ ਉਹਨਾਂ ਦੀ ਲਾਸ਼ ਦਾ ਸਾਰੀ ਸਮੱਗਰੀ ਉਹਨਾਂ ਦੇ ਪਰਿਵਾਰ ਨੂੰ ਨਹੀਂ ਸੌਂਪੀ ਜਾਂਦੀ। ਇਸ ਤੋਂ ਬਾਅਦ ਹਾਈ ਕੋਰਟ ਜਵਾਬ ਦੇ ਵਿੱਚ Jaswant Singh khalra ਜੀ ਨੂੰ ਕਹਿੰਦਾ ਹੈ, ਇਹ ਪਬਲਿਕ ਇੰਟਰਸਟ ਗਿਟੀ ਤਾਂ ਬਣਦੀ ਨਹੀਂ, ਤੁਸੀਂ ਉਹਨਾਂ ਦੇ
ਪਰਿਵਾਰਾਂ ਨੂੰ ਹੀ ਇੱਥੇ ਭੇਜ ਦਿਓ ਤਾਂ ਕਿ ਅਸੀਂ ਉਹਨਾਂ ਦੀ ਸਾਰੀ ਸਮੱਗਰੀ ਉਹਨਾਂ ਦੇ ਪਰਿਵਾਰਾਂ ਨੂੰ ਹੀ ਦੇਵਾਂਗੇ। ਇਸ ਦੇ ਅਨੁਸਾਰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਪੰਜਾਬ ਪੰਜਾਬੀਆਂ ਅਤੇ ਸਿੱਖਾਂ ਨਾਲ ਬਹੁਤ ਹੀ ਵੱਡਾ ਅਨਿਆਏ ਕਰਦੇ ਹਨ ਅਤੇ ਬਹੁਤ ਹੀ ਵੱਡਾ ਕੌਮ ਦੇ ਨਾਲ ਮਖੌਲ ਕਰਦੇ ਹਨ। ਅਤੇ ਪੰਜਾਬ ਹਰਿਆਣਾ ਹਾਈ ਕੋਰਟ ਦਾ ਕਹਿਣਾ ਇਹ ਵੀ ਸੀ ਕਿ ਤੁਹਾਨੂੰ ਜਿਹੜੀ ਜਿਹੜੀ ਵੀ ਲਾਸ਼ ਦੇ ਬਾਰੇ ਪਤਾ ਹੈ, ਤੁਸੀਂ ਉਹ ਲਾਸ਼ ਦਾ ਵੇਰਵਾ ਲੈ ਕੇ ਆ ਜਾਓ, ਅਸੀਂ ਉਸ ਲਾਸ਼ ਦੇ ਬਾਰੇ ਤੁਹਾਨੂੰ ਸਾਰਾ ਵੇਰਵਾ ਅਤੇ ਸਾਰੀ ਸਮੱਗਰੀ ਸੌਂਪ ਦੇਵਾਂਗੇ। ਇਹਨਾਂ ਸਭ ਉਪਰਾਲਿਆਂ ਦੇ ਨਾਲ ਨਾਲ Jaswant Singh khalra ਜੀ ਨੇ ਆਪਣੀ ਕੌਮ ਦੇ ਆਗੂਆਂ ਨੂੰ ਜਾਗਰੂਕ ਵੀ ਕੀਤਾ। ਉਹਨਾਂ ਨੇ ਇਹ ਦੱਸਿਆ, ਜੇਕਰ ਤੁਸੀਂ ਕੈਨੇਡਾ ਦੇ ਸਿਟੀਜ਼ਨ ਹੋ, ਅਗਰ ਤੁਸੀਂ ਆਪਣੇ ਧਰਮ ਦੇ ਅਨੁਸਾਰ ਵਿਆਹ ਕਰਦੇ ਹੋ, ਤੁਹਾਨੂੰ ਆਪਣੇ ਧਰਮ ਦੇ ਅਨੁਸਾਰ ਹੀ ਉੱਥੇ ਦੇ ਸਰਟੀਫਿਕੇਟ ਮਿਲਦੇ ਹਨ। ਪਰ ਜਦੋਂ ਤੁਸੀਂ ਭਾਰਤ ਵੰਸ਼ ਦੇ ਵਿੱਚ ਆਪਣੇ ਬੱਚਿਆਂ ਦਾ ਵਿਆਹ ਕਰਨ ਜਾਂਦੇ ਹੋ, ਉਹ ਤੁਹਾਨੂੰ ਹਿੰਦੂ ਐਕਟ ਦੇ ਦੁਆਰਾ ਕੀਤੇ ਗਏ ਵਿਆਹ ਦਾ ਸਰਟੀਫਿਕੇਟ ਦਿੰਦੇ ਹਨ ਅਤੇ ਜੋ ਕਿ ਤੁਹਾਡੇ ਉੱਤੇ ਸਰਾਸਰ ਥੋਪਿਆ ਜਾਂਦਾ ਹੈ। ਅਤੇ ਇਸ ਦੇ ਨਾਲ ਨਾਲ ਉਹਨਾਂ ਨੇ ਇਹ ਵੀ ਦੱਸਿਆ ਕਿ ਕਾਨੂੰਨ ਸਾਡੇ ਲਈ ਇੱਕ ਜਗ੍ਹਾ ਹੋਰ ਵਿਤਕਰਾ ਕਰ ਰਿਹਾ ਹੈ। ਜਦੋਂ ਵੀ ਅਸੀਂ ਆਪਣੀ ਕੋਈ ਵੀ ਇੱਥੇ ਪਈ ਹੋਈ ਜ਼ਮੀਨ ਨੂੰ ਕਲੇਮ ਕਰਦੇ ਹਾਂ ਤਾਂ ਉਹਦੇ ਵਿੱਚ ਵੀ ਹਿੰਦੂ ਐਕਟ ਦੇ ਦੁਆਰਾ ਹੀ ਸਾਨੂੰ ਮੰਗ ਮੰਗਣੀ ਪੈਂਦੀ ਹੈ। ਉਹ ਵੀ ਆਪਣੀ ਕਮਾਈ ਦੇ ਦੋ ਕਿੱਲੇ ਵਾਪਸ ਵੀ ਮੰਗਦੇ ਹਾਂ ਤਾਂ ਉਹਦੇ ਲਈ ਸਾਨੂੰ ਇੱਕ ਹਿੰਦੂ ਡਿਕਲੇਅਰ ਕੀਤਾ ਜਾਂਦਾ ਹੈ। ਸਾਨੂੰ ਸਾਡੇ ਧਰਮ ਦੀ ਕੋਈ ਵੀ ਪਦਵੀ ਨਹੀਂ ਦਿੱਤੀ ਜਾਂਦੀ ਅਤੇ ਹਿੰਦੂ ਧਾਰਾਵਾਂ ਦੇ ਦੁਆਰਾ ਹੀ ਸਾਨੂੰ ਦੇਖਿਆ ਜਾਂਦਾ ਹੈ। ਦੋਸਤੋ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਹਾਂ, Jaswant Singh khalra ਜੀ ਨੇ ਇਹ ਪ੍ਰੂਫ, ਇਹ ਤੱਥ, ਇਹ ਸਾਰੀਆਂ ਚੀਜ਼ਾਂ ਇਕੱਠੀਆਂ ਕਰਨ ਲਈ ਆਪਣੇ ਦਿਨ ਰਾਤ ਇੱਕ ਕਰ ਦਿੱਤਾ ਸੀ ਅਤੇ ਉਹਨਾਂ ਨੇ ਇਹ ਜਾਣਕਾਰੀਆਂ ਪ੍ਰਾਪਤ ਕਰਨ ਲਈ ਇੱਕ ਨਕਲੀ ਪੁਲਿਸ ਬਣ ਕੇ ਰੋਲ ਐਕਟ ਵੀ ਕੀਤਾ ਸੀ, ਜਿਸ ਦੇ ਮੁਤਾਬਕ ਉਹਨਾਂ ਨੂੰ ਜਿਹੜੀਆਂ ਲਾਸ਼ਾਂ ਦਾ ਰਿਕਾਰਡ ਸੀ ਉਹ ਰਜਿਸਟਰ ਦੇ ਦਿੱਤਾ ਗਿਆ ਸੀ ਅਤੇ ਉਹ ਰਜਿਸਟਰ ਤੋਂ Jaswant Singh khalra ਜੀ ਨੇ ਬਹੁਤ ਜ਼ਿਆਦਾ ਜਾਣਕਾਰੀ ਪ੍ਰਾਪਤ ਕੀਤੀ, ਕਿਉਂਕਿ Jaswant Singh khalra ਜੀ ਇਹ ਜਾਣਦੇ ਸਨ ਕਿ ਅਗਰ ਉਹ ਇਹ ਜਾਣਕਾਰੀ ਨਹੀਂ ਪ੍ਰਾਪਤ ਕਰਨਗੇ ਤੇ ਨਹੀਂ ਲੋਕਾਂ ਨੂੰ ਦੱਸਣਗੇ, ਨਹੀਂ ਦੁਨੀਆ ਦੇ ਵਿੱਚ ਪਹੁੰਚਾਉਣਗੇ ਕਿ ਉਹ ਸਿੱਖ ਕੌਮ ਦੇ ਨਾਲ ਐਡਾ ਵੱਡਾ ਧੱਕਾ ਹੋ ਰਿਹਾ ਆ, ਤਾਂ ਇਹ ਕੰਮ ਰੁਕਣ ਵਾਲਾ ਨਹੀਂ ਹੈ ਅਤੇ ਝੂਠੇ ਮੁਕਾਬਲੇ ਬਣਾ ਕੇ ਇਹ ਪੰਜਾਬ ਦੇ ਨੌਜਵਾਨ ਸਿੱਖ ਬੱਚਿਆਂ ਦਾ ਕਤਲੇਆਮ ਇੱਦਾਂ ਹੀ ਕਰਦੇ ਰਹਿਣਗੇ। ਕਿਉਂਕਿ ਉਸ ਸਮੇਂ ਦੇ ਪੰਜਾਬ ਦੇ ਬਹੁਤ ਹੀ ਬੁਰੇ ਹਾਲਾਤ ਸਨ। ਕਿਸੇ ਵੀ ਬੱਚੇ ਉੱਤੇ, ਕਿਸੇ ਵੀ ਸਿੱਖ ਉੱਤੇ ਨਜਾਇਜ਼ ਮੁਕਾਬਲਾ ਬਣਾ ਕੇ ਉਹਨਾਂ ਨੂੰ ਮਾਰ ਦਿੱਤਾ ਜਾਂਦਾ ਸੀ ਅਤੇ ਨਜਾਇਜ਼ ਉਹਨਾਂ ਨੂੰ ਸਾੜ ਦਿੱਤਾ ਜਾਂਦਾ ਸੀ। ਕਈ ਵਾਰ ਸਮੇਂ-ਸਮੇਂ ਸਿਰ ਉਹ ਬਾਹਰ ਜਾਂਦਾ ਸੀ ਤਾਂ ਉਹਨੇ ਵਾਪਸ ਆਉਣ ਦੀ ਕੋਈ ਗਰੰਟੀ ਨਹੀਂ ਹੁੰਦੀ ਸੀ। ਅਗਰ ਉਹ ਬਾਹਰ ਜਾਂਦੇ ਸੀ ਤਾਂ ਉਹਨਾਂ ਨੂੰ ਮਾਰ ਦਿੱਤਾ ਜਾਂਦਾ ਸੀ ਤੇ ਉਹਨਾਂ ਦੀਆਂ ਲਾਸ਼ਾਂ ਨੂੰ ਇੱਦਾਂ ਹੀ ਸੁੱਟ ਦਿੱਤਾ ਜਾਂਦਾ ਸੀ। ਕੁਛ ਲਾਸ਼ਾਂ ਨੂੰ ਕੋਈ ਕੁੱਤਾ ਹੱਥ ਬਾਂਹ ਤੋੜ ਕੇ ਲੈ ਜਾਂਦਾ ਸੀ, ਚਿੜੀਆਂ ਉਹਨਾਂ ਦੀਆਂ ਬੋਟੀਆਂ ਕਰਕੇ ਲੈ ਜਾਂਦੀਆਂ ਸੀ, ਇੱਲਾਂ ਉਹਨਾਂ ਦੇ ਮਾਸ ਨੂੰ ਨੋਚਦੀਆਂ ਸੀ। ਤੁਸੀਂ ਸੋਚ ਹੀ ਸਕਦੇ ਹੋ ਕਿ ਉਸ ਸਮੇਂ ਕਿੰਨੇ ਬੁਰੇ ਹਾਲਾਤ ਪੰਜਾਬ ਨੇ ਦੇਖੇ ਹੋਣਗੇ।
ਕਈ ਲੋਕਾਂ ਦਾ ਤਾਂ ਇਹ ਵੀ ਕਹਿਣਾ ਸੀ, ਜਦੋਂ ਵੀ ਕਿਸੇ ਦਾ ਝੂਠਾ ਮੁਕਾਬਲਾ ਬਣਾਇਆ ਜਾਂਦਾ ਸੀ, ਕੁਝ ਲਾਸ਼ਾਂ ਨੂੰ ਰਾਜਸਥਾਨ ਨਹਿਰ ਦੇ ਵਿੱਚ ਸੁੱਟ ਦਿੱਤਾ ਜਾਂਦਾ ਸੀ ਤੇ ਕੁਝ ਨੂੰ ਦਰਿਆਵਾਂ ਦੇ ਵਿੱਚ ਰੋੜ ਦਿੱਤਾ ਜਾਂਦਾ ਸੀ। ਕਈ ਵਾਰ ਤਾਂ ਟਰੱਕ ਦੇ ਵਿੱਚ ਲਿਆ ਕੇ ਬਾਰਾਂ ਬਾਰਾਂ ਲਾਸ਼ਾਂ ਸਾੜੀਆਂ ਜਾਂਦੀਆਂ ਸਨ, ਕਈ ਵਾਰ ਦਿਨ ਦੀਆਂ ਅਣਗਿਣਤ ਲਾਸ਼ਾਂ ਨੂੰ ਵੀ ਸਾੜ ਦਿੱਤਾ ਜਾਂਦਾ ਸੀ। ਤੇ ਤੁਸੀਂ ਸੋਚ ਕੇ ਦੇਖ ਸਕਦੇ ਹੋ ਕਿ ਆਪਣਾ ਸੋਚਣ ਦੇ ਨਾਲ ਹੀ ਕਿੰਨਾ ਦਿਲ ਦਹਿਲ ਸਕਦਾ ਹੈ ਅਤੇ ਜਿਨ੍ਹਾਂ ਦੇ ਉੱਤੇ ਬੀਤਦੀ ਹੋਊਗੀ ਉਹ ਕਦੇ ਨਹੀਂ ਚਾਹਣਗੇ ਕਿ ਉਹ ਇੱਦਾਂ ਦਾ ਸਮਾਂ ਦੁਬਾਰਾ ਆਵੇ। ਦੋਸਤੋ, ਤੁਹਾਨੂੰ ਪੂਰੀ ਜਾਣਕਾਰੀ ਲਈ ਦੱਸ ਦਈਏ, ਇਸ ਸਭ ਮਾਮਲੇ ਦਾ ਸਭ ਤੋਂ ਵੱਡਾ ਦੋਸ਼ੀ ਕੇ ਪੀ ਐਸ ਗਿੱਲ ਸੀ, ਜੋ ਕਿ ਇੱਕ ਪੁਲਿਸ ਅਫਸਰ ਸੀ। ਅਤੇ Jaswant Singh khalra ਜੀ ਨੇ ਜਦੋਂ ਇਹ ਸਾਰੀਆਂ ਚੀਜ਼ਾਂ ਇਕੱਠੀਆਂ ਕੀਤੀਆਂ ਅਤੇ ਉਹਨਾਂ ਨੇ ਦੇਖਿਆ ਕਿ ਪੂਰੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਹੀ ਛੇ ਹਜ਼ਾਰ ਸਤਾਰਾਂ ਲਾਸ਼ਾਂ ਜੋ ਕਿ ਪਾਈਆਂ ਗਈਆਂ ਸਨ, ਉਹਨਾਂ ਨੇ ਇਹ ਆਪਣੀ ਗਿਣਤੀ ਜਾਰੀ ਕੀਤੀ ਅਤੇ ਕੇ ਪੀ ਐਸ ਗਿੱਲ ਨੇ ਇਹ ਸਾਰੀ ਚੀਜ਼ ਨੂੰ ਝੂਠ ਦੱਸਿਆ ਅਤੇ ਕਿਹਾ ਕਿ ਇਹ ਸਾਰੀ ਇਨਫੋਰਮੇਸ਼ਨ ਗਲਤ ਹੈ ਅਤੇ ਇਹ ਜੋ ਵੀ ਨੌਜਵਾਨ ਹਨ ਇਹ ਬਾਹਰ ਜਾ ਕੇ ਆਪਣਾ ਚੰਗਾ ਪੈਸਾ ਕਮਾ ਰਹੇ ਨੇ ਅਤੇ ਆਪਣੇ ਘਰਦਿਆਂ ਨੂੰ ਵੀ ਇਹ ਪੈਸੇ ਭੇਜ ਰਹੇ ਹਨ। ਤੋਂ ਬਾਅਦ Jaswant Singh khalra ਜੀ ਆਪਣਾ ਵਾਰ ਕਰਦੇ ਹਨ। ਉਹਨਾਂ ਨੇ ਜੋ ਵੀ ਸਬੂਤ ਇਕੱਠੇ ਕੀਤੇ ਸੀ ਉਹ ਅਗਲੇ ਦਿਨ ਹੀ ਪ੍ਰੈਸ ਕਾਨਫਰੰਸ ਕਰਕੇ ਪੂਰੇ ਸਬੂਤ ਦੇ ਦਿੰਦੇ ਹਨ ਅਤੇ ਉਸ ਪ੍ਰੈਸ ਕਾਨਫਰੰਸ ਦੇ ਅਨੁਸਾਰ Jaswant Singh khalra ਜੀ ਸਾਰੇ ਪ੍ਰੂਫ ਉਹਨਾਂ ਨੂੰ ਪੇਸ਼ ਕਰਦੇ ਹਨ। ਪੁਲਿਸ ਆਫੀਸਰਾਂ ਦੇ ਬਹੁਤ ਵੱਡੀ ਸੱਟ ਮਾਰਦਾ ਹੈ ਤੇ ਪੂਰੇ ਪੁਲਿਸ ਆਫੀਸਰ ਅਤੇ ਪੁਲਿਸ ਮਹਿਕਮਾ ਇੱਕ ਵਾਰ ਜੜੋਂ ਹਿੱਲ ਜਾਂਦਾ ਹੈ। ਇਸ ਤੋਂ ਬਾਅਦ Jaswant Singh khalra ਜੀ ਉੱਨੀ ਸੌ ਪਚਾਨਵੇਂ ਦੇ ਵਿੱਚ ਓਂਟਾਰੀਓ ਦੇ ਗੁਰਦੁਆਰੇ ਦੇ ਵਿੱਚ ਇੱਕ ਫਿਰ ਤੋਂ ਫੇਰੀ ਕਰਦੇ ਹਨ ਅਤੇ ਉਹਦੇ ਵਿੱਚ ਆਪਣੀ ਬਹੁਤ ਹੀ ਦ੍ਰਿੜ ਅਤੇ ਮਜ਼ਬੂਤ ਆਵਾਜ਼ ਚੁੱਕਦੇ ਹਨ ਅਤੇ ਸਭ ਨੂੰ ਜਾਗਰੂਕ ਕਰ ਦਿੰਦੇ ਹਨ, ਜਿਸ ਦੀਆਂ ਤੁਸੀਂ ਵੀਡੀਓਜ਼ ਸੋਸ਼ਲ ਮੀਡੀਆ ਪੇਜਿਸ ਦੇ ਉੱਤੇ ਦੇਖ ਸਕਦੇ ਹੋ। ਸਾਡੀ ਵੀਡੀਓ ਦੇ ਸਟਾਰਟਿੰਗ ਦੇ ਵਿੱਚ ਕੁਝ ਕੁ ਕਲਿੱਪ ਦਿੱਤੇ ਗਏ ਹਨ ਜੋ ਕਿ ਉਹ ਵੀਡੀਓ ਦੇ ਓਰੀਜਨਲ ਕਲਿੱਪ ਨੇ ਅਤੇ ਇੰਟਰਨੈਟ ਦੇ ਉੱਤੇ ਵੀ ਮਿਲ ਜਾਣਗੇ। ਜੇਕਰ ਤੁਸੀਂ ਉਹ ਕਲਿੱਪ ਪੂਰੀ ਵੀਡੀਓ ਚਾਹੁੰਦੇ ਹੋ, ਅਸੀਂ ਉਹ ਵੀਡੀਓ ਪੂਰੀ ਆਪਣੇ ਪੇਜ ਦੇ ਉੱਪਰ ਵੀ ਅਪਲੋਡ ਕਰ ਦਵਾਂਗੇ। ਇਸ ਭਾਸ਼ਣ ਦੇ ਦੌਰਾਨ Jaswant Singh khalra ਜੀ ਦੱਸਦੇ ਹਨ, ਜੇਕਰ ਅੰਮ੍ਰਿਤਸਰ ਦੇ ਵਿੱਚ ਛੇ ਹਜ਼ਾਰ ਤੋਂ ਵੱਧ ਲਾਸ਼ਾਂ ਮਿਲ ਸਕਦੀਆਂ ਹਨ ਤੇ ਪੂਰੇ ਪੰਜਾਬ ਦੇ ਵਿੱਚ ਪੱਚੀ ਹਜ਼ਾਰ ਤੋਂ ਵੀ ਵੱਧ ਲਾਸ਼ਾਂ ਹੋਣਗੀਆਂ ਅਤੇ ਜਿਨ੍ਹਾਂ ਦੇ ਪਰਿਵਾਰ ਨੂੰ ਇਹ ਵੀ ਨਹੀਂ ਪਤਾ ਕਿ ਉਹਨਾਂ ਦੇ ਬੱਚੇ ਜਾਂ ਉਹਨਾਂ ਦੇ ਪਤੀ ਜਾਂ ਉਹਨਾਂ ਦੀਆਂ ਮਾਵਾਂ ਇਸ ਦੁਨੀਆ ਦੇ ਵਿੱਚ ਹੈ ਵੀ ਜਾਂ ਨਹੀਂ ਵੀ ਹਨ। ਇਸ ਤੋਂ ਬਾਅਦ Jaswant Singh khalra ਜੀ ਇੱਕ ਦੂਸਰੀ ਫੇਰੀ ਕਰਦੇ ਹਨ ਜੋ ਕਿ ਜੂਨ ਉੱਨੀ ਸੌ ਪਚਾਨਵੇਂ ਦੇ ਵਿੱਚ ਕੀਤੀ ਜਾਂਦੀ ਹੈ, ਜਿਸ ਦੇ ਦੌਰਾਨ Jaswant Singh khalra ਜੀ World Sikh Organisation of Canada ਦੇ ਸਾਹਮਣੇ ਭਾਰਤ ਦਾ ਸਾਰਾ ਕਾਲਾ ਚਿੱਠਾ ਉਹਨਾਂ ਦੇ ਮੂਹਰੇ ਦੱਸਦੇ ਹਨ ਅਤੇ ਉਹਦੇ ਵਿੱਚ ਸਾਰੇ ਪ੍ਰੂਫ ਪੇਸ਼ ਕਰਦੇ ਹਨ ਅਤੇ ਇਹਨਾਂ ਦਾ ਭਾਂਡਾ ਫੋੜ ਦਿੰਦੇ ਹਨ। ਅਤੇ ਇਸ ਭਾਸ਼ਣ ਤੋਂ ਬਾਅਦ Jaswant Singh khalra ਜੀ ਨੂੰ ਉੱਥੇ ਦੇ ਲੋਕਾਂ ਨੇ ਉੱਥੇ ਹੀ ਰੁਕਣ ਲਈ ਕਿਹਾ ਅਤੇ Jaswant Singh khalra ਜੀ ਦਾ ਨਿਸ਼ਚਾ ਪੂਰਾ ਦ੍ਰਿੜ ਸੀ ਅਤੇ ਉਹ ਭਾਰਤ ਦੇ ਵਿੱਚ ਫਿਰ ਤੋਂ ਵਾਪਸ ਆਉਣਾ ਚਾਹੁੰਦੇ ਸਨ। ਇਸ ਤੋਂ ਬਾਅਦ ਇਕੱਤੀ ਅਗਸਤ ਉੱਨੀ ਸੌ ਪਚਾਨਵੇਂ ਦੇ ਵਿੱਚ ਇੱਕ ਵਾਰ ਫਿਰ ਭਾਂਬੜ ਮੱਚਦਾ ਹੈ, ਮੰਤਰੀ ਬੇਅੰਤ ਸਿੰਘ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਪੰਜਾਬ ਦੇ ਵਿੱਚ ਫਿਰ ਤੋਂ ਇੱਕ ਵਾਰ ਅੱਗ ਬਲਦੀ ਹੈ।
ਵੀਡੀਓ 'ਚ ਦਿੱਤੀ ਗਈ ਜਾਣਕਾਰੀ ਅਗਰ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰਕੇ ਸਾਡਾ ਮਨੋਬਲ ਜ਼ਰੂਰ ਵਧਾਉਣਾ ਅਤੇ ਕਮੈਂਟ ਕਰਕੇ ਦੱਸਣਾ ਵੀਡੀਓ ਦੇ ਵਿੱਚ ਦਿੱਤੀ ਗਈ ਜਾਣਕਾਰੀ ਕਿੱਦਾਂ ਦੀ ਸੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਦਿਓ ਤਾਂ ਕਿ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।